ਦੁਨੀਆ ਦਾ ਸੁਪਰਸਟਾਰ ਜੌਨ ਸੀਨਾ, ਜਿਹਨੂੰ ਹਰ ਕੋਈ ਪਿਆਰ ਕਰਦਾ ਹੈ, ਕਿਉਂਕਿ ਹਰ ਕਿਸੇ ਪੰਜਾਬੀ ਦੀ ਪਹਿਲੀ ਪਸੰਦ ਹੈਗਾ ਹੈ। ਜੇਕਰ ਤੁਸੀਂ ਵੀ ਰੈਸਲਿੰਗ ਦੀ ਦੇਖਦੇ ਹੋ, WWE ਦੇਖਦੇ ਹੋ, ਤਾਂ ਤੁਹਾਡੀ ਵੀ ਪਹਿਲੀ ਪਸੰਦ ਜੌਨ ਸੀਨਾ ਹੀ ਹੋਵੇਗਾ, ਕਿਉਂਕਿ ਜਦੋਂ ਉਹਦੀ ਐਂਟਰੀ ਹੁੰਦੀ ਸੀ ਕਿ ਸਾਰਿਆਂ ਦੇ ਚਿਹਰੇ ਖਿੜ ਜਾਂਦੇ ਹੈਗੇ ਸੀ। ਲੇਕਿਨ ਹੁਣ ਫੈਨਸ ਨੂੰ ਇੱਕ ਵੱਡਾ ਝਟਕਾ ਜਿਹੜਾ ਦਿੱਤਾ ਗਿਆ ਜੌਨ ਸੀਨਾ ਵੱਲੋਂ। ਉਹਨਾਂ ਨੇ ਇਹ ਗੱਲ ਆਖੀ ਗਈ ਹੈ ਕਿ ਅਗਲੇ ਸਾਲ ਦੇ ਵਿੱਚ ਮੈਂ WWE ਤੋਂ ਸੰਨਿਆਸ ਲੈਣ ਜਾ ਰਿਹਾ ਹਾਂ। ਤਕਰੀਬਨ 47 ਸਾਲ ਦੀ ਉਮਰ ਹੋ ਚੁੱਕੀ ਜੌਨ ਸੀਨਾ ਦੀ, ਜੋ ਕਿ ਲੰਬੇ ਸਮੇਂ ਤੋਂ ਜਿਹੜੇ WWE ਦੇ ਚੈਂਪੀਅਨ ਵੀ ਰਹੇ ਨੇ ਤੇ ਬਹੁਤ ਸਾਰੀਆਂ ਮੱਲਾਂ ਵੀ ਮਾਰੀਆਂ ਨੇ ਤੇ ਫੈਨਸ ਦੇ ਦਿਲਾਂ ਦੇ ਉੱਤੇ ਰਾਜ ਵੀ ਕੀਤਾ ਹੈ। ਲੇਕਿਨ ਹੁਣ ਇੱਕ ਵੱਡਾ ਝਟਕਾ ਦੇ ਦਿੱਤਾ ਗਿਆ ਹੈਗਾ ਕਿ ਮੈਂ ਅਗਲੇ ਸਾਲ ਲਈ ਰਿਟਾਇਰ ਹੋ ਰਿਹਾ ਹੈਗਾ ਆ, ਜਿਹਨੂੰ ਦੇਖ ਕੇ, ਸੁਣ ਕੇ ਤੇ ਹਰੇਕ ਫੈਨਸ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਗਹਿਰਾ ਸਦਮਾ ਤਾਂ ਲੱਗ ਹੀ ਚੁੱਕਾ, ਕਿਉਂਕਿ ਜਦੋਂ ਉਹਨਾਂ ਦਾ ਸੁਪਰਸਟਾਰ, ਜਿਹਨੂੰ ਦੇਖ ਕੇ, ਜੌਨ ਸੀਨਾ ਨੂੰ ਦੇਖ ਕੇ WWE wrestling ਜਿਹੜੀ ਦੇਖਦੇ ਸੀ, ਹਰ ਕਿਸੇ ਨੂੰ ਪਹਿਲੀ ਪਸੰਦ ਹੁੰਦੀ ਸੀ, ਸੋਚਦਾ ਸੀ ਕਿ ਚਲੋ ਯਾਰ, ਜੌਨ ਸੀਨਾ ਦੀ ਕੁਸ਼ਤੀ ਆ ਰਹੀ ਹੈ, ਜੌਨ ਸੀਨਾ ਦੀ ਰੈਸਲਿੰਗ ਆ ਰਹੀ ਹੈ, ਮੈਚ ਆ ਰਿਹਾ, ਅਸੀਂ ਦੇਖਣਾ ਗਾ। ਲੇਕਿਨ ਹੁਣ ਜਦੋਂ ਰੈਸਲਿੰਗ ਤਾਂ ਤੁਸੀਂ ਦੇਖੋਗੇ, ਲੇਕਿਨ ਜੌਨ ਸੀਨਾ ਨੂੰ ਉੱਥੇ ਨਹੀਂ ਪਾਓਗੇ, ਕਿਉਂਕਿ ਉਹਦੇ ਵੱਲੋਂ ਅਗਲੇ ਸਾਲ ਲਿੱਤਾ ਜਾ ਰਿਹਾ ਸੰਨਿਆਸ। ਜੀ ਹਾਂ, ਵੀਡੀਓ ਜਰੂਰ ਦੇਖਿਓ, ਕਮੈਂਟ ਜਰੂਰ ਕਰਿਓ ਤੇ ਰਾਏ ਵੀ ਆਪਣੀ ਦੇ ਹੀ ਦਿਆ ਕਰੋ, ਕਿਉਂਕਿ ਤੁਸੀਂ ਅਕਸਰ ਬੋਲਣ ਤੋਂ ਬਾਜ਼ ਤਾਂ ਆਉਂਦੇ ਹੀ ਨਹੀਂ ਹੈਗੇ, ਕਿਉਂਕਿ ਮਾੜੇ ਕਮੈਂਟ ਕਰਨਾ ਤੁਹਾਡੀ ਫਿਤਰਤ ਹੀ ਬਣ ਚੁੱਕੀ ਹੈਗੀ ਆ।